ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਉਦਨਵਾਲ ਵਿਖੇ ਪੈਟਰੋਲ ਪੰਪ ਤੇ ਦੇਰ ਸ਼ਾਮ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਕੀਤੀ ਗਈ ਫਾਇਰਿੰਗ, ਚਾਰ ਰੌਂਦ ਕੀਤੇ ਫਾਇਰ, ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਦੋ ਕਰਮਚਾਰੀ ਨੂੰ ਲੱਗੀਆਂ ਗੋਲੀਆਂ, ਇੱਕ ਕੇਵਲ ਨਾਮਕ ਕਰਮਚਾਰੀ ਦੀ ਹੋਈ ਮੌਤ, ਦੂਸਰਾ ਗੰਭੀਰ ਜ਼ਖਮੀ, ਮਾਮਲੇ ਦੀ ਜਾਂਚ ਸ਼ੁਰੂ।
ਅਸਲ ਜਿਹੜੇ ਅੱਜ ਦੋ ਵਿਅਕਤੀ ਇੱਥੇ ਲਿਆਂਦੇ ਗਏ ਆ, ਕੀ ਇਨਫੋਰਮੇਸ਼ਨ ਉਹਨਾਂ ਬਾਰੇ, ਤੁਹਾਨੂੰ ਕੀ ਜਾਣਕਾਰੀ ਮਿਲੀ ਹੈ?
ਹਾਂਜੀ, ਇਹ ਉਦਨਵਾਲ ਤੋਂ ਲੈ ਕੇ ਆਏ ਨੇ। ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ। ਦੋ ਸੀਗੇ, ਇੱਕ ਬ੍ਰੌਡ ਡੈਡ ਸੀਗਾ ਤੇ ਬ੍ਰੌਡ ਡੈਡ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅਪਰੋਕਸੀਮੇਟਲੀ ਕੋਈ 40 ਕੁ ਸਾਲ ਏਜ ਹੋਏਗੀ ਤੇ ਤਕਰੀਬਨ ਇਹ 8:45 ਵਜੇ ਇਹ ਇੱਧਰ ਲੈ ਕੇ ਆਏ ਸੀਗੇ, ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਨੀਟ ਪਰਸਨ ਸੀਗੇ। ਠੀਕ ਹੈ, ਫਿਰ ਉਸ ਤੋਂ ਬਾਅਦ ਤਕਰੀਬਨ 9:15 ਵਜੇ ਦੇ ਤਕਰੀਬਨ ਇੱਕ ਹੋਰ ਪੇਸ਼ੈਂਟ ਆਇਆ ਸੀਗਾ, ਜੋ ਕਿ ਉਹ ਵੀ ਉਸ ਪੈਟਰੋਲ ਪੰਪ 'ਤੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ ਸਨ of Girdhari Lal, age 36 year ਸੀਗੇ ਤੇ ਇਹ ਦੋਨੋਂ ਹੀ alleged history of gun shot as per their history ਦੇ ਸੀਗਾ।
ਕਿੱਥੋਂ ਦੇ ਰਹਿਣ ਵਾਲੇ ਸੀ?
ਰੈਜ਼ੀਡੈਂਟ ਕੰਮ ਉਦਨਵਾਲ ਪੰਪ ਤੇ ਕਰਦੇ ਸੀਗੇ ਤੇ ਰੈਜ਼ੀਡੈਂਟ ਦਾ ਨਹੀਂ, ਉਹ ਪੈਟਰੋਲ ਪੰਪ ਓਨਰਸ ਨੂੰ ਨਹੀਂ ਪਤਾ ਹੋਊਗਾ।
ਹਿਮਾਚਲ ਦੱਸਣ ਦੇ ਆ। ਹਿਮਾਚਲ ਦੇ ਪੈਟਰੋਲ ਕੰਮ ਕਰਦੇ ਆ। ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ।
ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ।
ਗੰਭੀਰ ਹਾਲਤ ਵਿੱਚ ਆ।
ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ, ਇਹਦੀ ਗਨ ਸ਼ਾਟ ਇੰਜਰੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ, ਉਹ ਬ੍ਰੌਡ ਡੈਡ ਸੀਗਾ।
ਰਵੀ ਕੁਮਾਰ ਦੀ ਹਾਲਾਤ ਕਿੱਦਾਂ ਦੇ ਜੀ?
ਥੋੜੀ ਸੀਰੀਅਸ ਹੀ ਲੱਗ ਰਹੀ ਹੈ, ਥੋੜੇ ਰੈਫਰ ਕਰਨਾ।
ਠੀਕ ਬੋਲੀ।
ਸਾਹਮਣੇ।
ਜਾਣਕਾਰੀ ਇੱਦਾਂ ਵੀ ਆਹੀ, ਜਦੋਂ ਇਹਨਾਂ ਇਹ ਬਾਹਰ ਗਏ ਆ ਨਾ, ਬਾਜ ਮਾਰੀ ਹੈ ਨਾ, ਬਾਜ ਮਾਰੀ ਹੈ ਤਾਂ ਅਸੀਂ ਭੱਜ ਕੇ ਬਾਹਰ ਹੋਏ ਆ ਤੇ ਇਹ ਜਦੋਂ ਇਹਨਾਂ ਕਿਤੇ ਗੋਲੀ ਚੱਲੀ ਹੈ ਤੇ ਮੈਂ ਭਾਈ ਵੱਲ ਭੱਜ ਕੇ ਆ ਗਿਆ, ਰਸੋਈ ਵੱਲ। ਰਸੋਈ ਵੱਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜ ਮਾਰਨ ਲੱਗਾ, ਭਾਈ ਭੱਜ ਕੇ ਹੋਇਆ ਤੇ ਜਦੋਂ ਦੇਖਿਆ ਤਾਂ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ।
ਤੇ
ਇਹ ਲੁੱਟ ਖੋਹ ਕਰਨ ਲੱਗੇ ਆ, ਲੁੱਟ ਖੋਹ ਹੀ ਲੱਗੇ ਕਰਨ ਮੇਰੇ ਹਿਸਾਬ ਨਾਲ।
ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਲ?
ਕੈਸ਼ ਜੇਬ 'ਚ ਹੀ ਆ ਭਾਈ, ਰੱਬ ਜਾਣਦਾ ਜਿੰਨਾ ਹੋਊਗਾ ਉਹ ਜੇਬ 'ਚ ਹੀ ਆ।
ਅੱਛਾ, ਤੋਂ ਮੌਕੇ ਤੇ ਹੀ ਹੋ ਗਈ ਡੈਥ ਇੱਥੇ ਕਿ ਜਾਂ ਲੈ ਕੇ ਜਾਂਦੇ?
ਨਹੀਂ, ਉਹ ਜਿਹੜਾ ਦੂਜਾ ਮੁੰਡਾ ਉਹਦੇ ਤੇ ਇੱਥੇ ਵੱਜੀ, ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ, ਇੱਦਾਂ ਡੈੱਡ ਪਿਆ ਸੀ। ਡੈੱਡ ਪਿਆ ਤੇ ਹਾਂ, ਇਹ ਮੁੰਡੇ ਸਾਡੇ ਕਹਿੰਦੇ ਕਿ ਇਹਦੀ ਮਤਲਬ ਇਹ ਘਾਬਰ ਗਿਆ ਹੈ।
ਉਹ ਡਿੱਗ ਪਿਆ ਸੀ ਥੱਲੇ? ਅੱਛਾ।
ਜਦੋਂ ਅਸੀਂ ਚੁੱਕ ਕੇ ਦੇਖਿਆ ਇਹਦੇ ਇੱਥੇ ਇਸ ਜਗ੍ਹਾ 'ਚ ਗੋਲੀ ਲੰਘੀ। ਮੈਂ ਕਿਹਾ ਇਹਨੂੰ ਚੁੱਕ।
ਤੇ ਟਾਈਮ ਲਗਭਗ ਕਿੰਨੇ ਕੁ ਵਜੇ ਦਾ?
8 ਮਤਲਬ 8 12 12 15 20 ਦੇ ਵਿੱਚ ਇਹੋ ਦੇ ਆਈ ਹੈ। ਮਾਲਕ ਇੱਥੇ ਬੈਠੇ ਸਾਡੇ। ਹਾਂਜੀ, ਹਾਂਜੀ।
ਅੱਛਾ, ਮਾਲਕ ਇੱਥੇ ਬੈਠੇ ਸੀ। ਠੀਕ। ਹੈਲੋ।